ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਆ ਜਿਹੜਾ ਡਿਜ਼ਾਈਨ ਹੈਗਾ, ਤੁਸੀਂ ਸਾਨੂੰ YouTube ਤੋਂ ਇਲਾਵਾ ਤੁਸੀਂ ਸਾਡੇ ਡਿਜ਼ਾਈਨ ਆ ਜਿਹੜੇ insta ਤੇ ਦੇਖ ਸਕਦੇ ਹੋ। Sandhu Boutique Kotduna ਦੇ ਵੀ ਸਾਡੀ ਜਿਹੜੀ insta I D ਹੈਗੀ, ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਉੱਥੇ ਕਾਫੀ ਸਾਰੇ ਡਿਜ਼ਾਈਨ ਨੇਗੇ ਸਾਡੇ, ਉੱਥੋਂ ਕੋਈ ਵੀ ਤੁਸੀਂ ਡਿਜ਼ਾਈਨ ਆ ਜਿਹੜਾ ਆਪਣਾ ਕਾਪੀ ਕਰਵਾ ਕੇ ਲੈ ਸਕਦੇ ਹੋ। ਉਹਨਾਂ ਤੋਂ ਇਲਾਵਾ ਤੁਸੀਂ ਜੇਕਰ ਤੁਹਾਡੀ ਆਪਣੀ ਡਿਜ਼ਾਈਨਿੰਗ ਹੈਗੀ, ਤੁਸੀਂ ਉਹ ਵੀ ਸਾਨੂੰ ਭੇਜ ਕੇ ਉਦਾਂ ਦਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਸਟਿਚਿੰਗ ਸਟਾਈਲ ਦੇ ਨਾਲ ਰੈਡੀ ਕਰਵਾਉਣਾ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਤਿਆਰ ਕਰਵਾਉਣੀ ਆ, ਪਲੇਨ ਸੂਟ ਦੇ ਉੱਪਰ ਵਰਕ ਨਾਲ ਤਿਆਰ ਕਰਵਾਉਣਾ, ਹੈਵੀ ਤੋਂ ਹੈਵੀ ਆਪਣਾ ਹੈਂਡ ਵਰਕ 'ਚ ਕਰਾਉਣਾ, ਡੇਲੀ ਵੀਅਰ ਵਾਲਾ ਜਿਹੜਾ ਰੂਟੀਨ ਵਾਲਾ ਸੂਟ ਤੁਸੀਂ ਤਿਆਰ ਕਰਵਾਉਣਾ, ਉਹ ਜਿਵੇਂ ਤੁਹਾਡੀ ਚੋਇਸ ਆ ਉਸੇ ਤਰ੍ਹਾਂ ਦਾ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਆਪਾਂ ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਸਾਰੇ ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਤਿਆਰ ਹੋਏ ਹੋਏ ਨੇਗੇ। ਵਧੀਆ ਗਰਮੀਆਂ ਵਾਲੇ ਫੈਬਰਿਕ ਦੇ ਆਪਾਂ ਲੈ ਕੇ ਆਏ ਹਾਂ, ਅਲੱਗ-ਅਲੱਗ ਫੈਬਰਿਕ ਦੇ ਤਿਆਰ ਹੋਏ ਹੋਏ ਨੇਗੇ। ਜੇ ਇਹਨਾਂ ਵਿੱਚ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ ਆਪਣੇ ਅਕੋਰਡਿੰਗ ਕਲਰ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ, ਹਨਾ। ਜਿਵੇਂ ਤੁਹਾਡੀ ਚੋਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਦੱਸ ਕੇ ਆਰਡਰ ਦੇ ਸਕਦੇ ਹੋ। ਤੇ ਦਿਖਾਉਣੇ ਆਪਾਂ ਤੁਹਾਨੂੰ ਅੱਜ ਵਾਲੇ ਆਪਣੇ ਜਿਹੜੇ ਸੂਟ ਨੇਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਆਪਾਂ ਨੇ ਇਹ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਆਫ ਵਾਈਟ ਕਲਰ ਹੈਗਾ ਤੇ ਟੈਬੀ ਸਿਲਕ ਦੀ ਆਪਣੀ ਫੈਬਰਿਕ ਹੈਗੀ। ਬਹੁਤ ਜ਼ਿਆਦਾ ਸੋਹਣਾ ਆਪਣਾ ਟ੍ਰੈਂਡਿੰਗ ਵਾਲਾ ਜਿਹੜਾ ਡਿਜ਼ਾਈਨ ਹੈਗਾ ਤਿਆਰ ਹੋਇਆ ਹੈਗਾ, ਕਾਫੀ ਟ੍ਰੈਂਡ ਦੇ ਵਿੱਚ ਰਿਹਾ ਹੋਇਆ ਆਪਣਾ ਇਹ ਡਿਜ਼ਾਈਨ। ਸਰਦੀਆਂ ਵਾਲੇ ਤੇ ਗਰਮੀਆਂ ਵਾਲੇ ਤੇ ਸਿੰਥੈਟਿਕ ਫੈਬਰਿਕ ਤੇ ਸਾਰਿਆਂ ਤੇ ਤਿਆਰ ਹੋਇਆ ਹੈਗਾ ਇਹ। ਦੇਖੋ, ਇਹ ਤੋਂ ਪਹਿਲਾਂ ਤੁਸੀਂ ਕਾਫੀ ਸੂਟ ਸਾਡੇ ਲੀਲਨ ਕਾਟਨ ਆ ਜਿਹੜੀ ਆਪਣੀ ਰਾਮਟੈਕਸ ਕਾਟਨ, ਉਹ ਤੇ ਇਹ ਵਾਲਾ ਡਿਜ਼ਾਈਨ ਤੁਸੀਂ ਦੇਖਿਆ ਹੋਊ, ਬਟ ਹੁਣ ਇਹ ਆਪਣਾ ਟੈਬੀ ਸਿਲਕ ਤੇ ਆਇਆ ਬਣਨ ਦੇ ਲਈ। ਫਿਰੋਜ਼ੀ ਕਲਰ ਦਾ ਵਰਕ ਆਪਾਂ ਇਹਦੇ ਚਾਕਾਂ ਦੇ ਉੱਪਰ ਤੇ ਇਹਦੀਆਂ ਬਾਹਾਂ ਦੇ ਉੱਪਰ ਦੇਖੋ, ਤੇ ਫਿਰ ਇਹਦੀ ਬਾਟਮ ਦੇ ਉੱਪਰ ਇਹ ਵਾਲਾ ਵਰਕ ਇਹਦੀ ਆ ਗਿਆ ਬਾਟਮ ਦੇ ਉੱਪਰ, ਐਵੇਂ ਸਾਰਾ ਵਰਕ ਹੋਇਆ ਹੋਇਆ ਹੈਗਾ ਨਾ। ਤੁਸੀਂ ਨਾਲ ਹੁਣ ਇੱਕ ਕਲਰ ਦਾ ਦੁਪੱਟਾ ਕਰਵਾਉਣਾ ਗਾ ਤਾਂ ਇੱਕ ਦਾ ਕਰਵਾ ਸਕਦੇ ਹੋ, ਕੱਲਾ ਫਿਰੋਜ਼ੀ ਕਲਰ ਦਾ। ਜੇਕਰ ਤੁਸੀਂ ਟਾਈ ਡਾਈ ਕਰਵਾਉਣਾ ਗਾ ਤਾਂ ਟਾਈ ਡਾਈ ਕਰਵਾ ਸਕਦੇ ਹੋ। ਟਾਈ ਡਾਈ ਵੀ ਬਹੁਤ ਸੋਹਣਾ ਲੱਗੂ ਇਹਦੇ ਨਾਲ ਕਰਿਆ ਹੋਇਆ ਦੁਪੱਟਾ। ਤੇ ਇੱਕ ਕਲਰ ਦਾ ਦੁਪੱਟਾ ਲਾ ਕਰਕੇ ਆਪਾਂ ਇਹਨੂੰ ਫਿਨਿਸ਼ਿੰਗ ਐਦਾਂ ਦੇ ਸਕਦੇ ਹਾਂ, ਉਹ ਦੋਨਾਂ ਨਾਲ ਹੀ ਜਚੂਗਾ ਇਹ, ਭਾਵੇਂ ਪਲੇਨ ਦੁਪੱਟਾ ਕਰੋ ਭਾਵੇਂ ਟਾਈ ਡਾਈ ਕਰਵਾਓ, ਜਿਹੜਾ ਤੁਹਾਨੂੰ ਪਸੰਦ ਆਊ ਸਾਨੂੰ ਦੱਸ ਕੇ ਕਰਵਾ ਸਕਦੇ ਹੋ। ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ। ਇਹ ਆਪਾਂ ਟੈਬੀ ਸਿਲਕ ਤੇ ਕਰਵਾਇਆ, ਤੁਸੀਂ ਆਪਣਾ ਗਰਮੀਆਂ ਵਾਲੇ ਤੇ ਕਿਸੇ ਵੀ ਫੈਬਰਿਕ ਤੇ ਇਹ ਸੇਮ ਟੂ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਆ ਤੇ ਮਸਟਰਡ ਕਲਰ ਹੈ ਇਹਦਾ। ਮਸਟਰਡ ਕਲਰ ਤੇ ਆਪਾਂ ਨੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ ਹੈਗਾ। ਮਸ਼ੀਨ ਵਰਕ ਦਾ ਸੂਟ ਆ ਆਪਣਾ ਤੇ ਟੈਬੀ ਸਿਲਕ ਦੀ ਫੈਬਰਿਕ ਆ, ਮਸਟਰਡ ਕਲਰ ਹੈਗਾ। ਦੇਖੋ, ਇਹ ਵਾਲਾ ਡਿਜ਼ਾਈਨ ਆ ਮਸ਼ੀਨ ਵਰਕ ਦਾ, ਵਧੀਆ ਹੈ ਨਾ। ਦੇਖੋ ਇਹਦਾ ਆਪਣਾ ਘੇਰੇ ਬਾਹਾਂ ਤੋਂ ਹਟ ਕੇ ਦੀ ਚੀਜ਼ ਬਣੀ ਹੋਈ ਹੈਗੀ। ਘੇਰੇ ਦੇ ਤੋਂ ਛੋਟਾ ਵਰਕ ਸਟਾਰਟ ਹੋ ਕੇ ਇੱਧਰ ਵਧੀਆ ਵਧੀਆ ਜਾਂਦਾ। ਦੇਖੋ, ਇੱਧਰ ਹਿੱਪ ਤੱਕ ਆ ਜਾਊਗਾ ਆਪਣਾ ਵਰਕ, ਇੱਦਾਂ ਵਧੀਆ ਬਣਿਆ ਹੋਇਆ ਹੈਗਾ ਵਰਕ। ਇਹਦੇ ਗਲੇ ਤੇ ਕੋਈ ਵਰਕ ਨਹੀਂ ਹੈਗਾ ਤੇ ਆਪਾਂ ਇਹਦੇ ਬਾਹਾਂ ਦੇ ਉੱਪਰ ਵੀ ਇਦਾਂ ਇਹ ਵਾਲੀ ਵੇਲ ਆਊਗੀ। ਹੁਣ ਜਿਹੜੀ ਆਹ ਵੇਲ ਦੇਖੋ ਬਾਹਾਂ ਦੇ ਉੱਪਰ ਬਣੀ ਹੋਈ ਹੈਗੀ, ਇਹ ਤੁਸੀਂ ਸੇਮ ਬਾਟਮ ਤੇ ਵੀ ਕਰਵਾ ਸਕਦੇ ਹੋ, ਬਟ ਆਪਾਂ ਬਾਟਮ ਤੇ ਨਹੀਂ ਕਰਵਾਈ। ਤੇ ਤੁਸੀਂ ਆਪਣੀ ਚੁਆਇਸ ਦੇ ਅਨੁਸਾਰ ਜਿਹੜਾ ਆਹ ਵਰਕ ਹੈ ਦੇਖੋ, ਇਹੀ ਤੁਸੀਂ ਦੇਖ ਕਾਫੀ ਕਸਟਮਰ ਇਦਾਂ ਹਨਾ ਕੋਈ ਕਈ ਚੀਜ਼ਾਂ ਨੋਟ ਕਰ ਲੈਂਦੇ ਨੇਗੇ। ਤੁਸੀਂ ਜੇ ਆਹੀ ਵਰਕ ਸੇਮ ਆਪਣਾ ਚਾਕ ਘੇਰੇ ਦੇ ਉੱਪਰ ਕਰਵਾਉਣਾ, ਦੇਖੋ ਕਿੰਨੀ ਸੋਹਣੀ ਵੇਲ ਬਣੀ ਹੋਈ ਹੈਗੀ। ਆਹੀ ਵੇਲ ਤੁਸੀਂ ਆਪਣੀ ਚਾਕ ਘੇਰੇ ਦੇ ਉੱਪਰ ਕਰਵਾ ਸਕਦੇ ਹੋ। ਕਲਰ ਤੁਹਾਡੀ ਆਪਣੀ ਚੁਆਇਸ ਦਾ ਹੋਊਗਾ, ਜਿਹੜਾ ਕਲਰ ਸਾਨੂੰ ਕਹੋਗੇ ਅਸੀਂ ਉਹੀ ਕਰਕੇ ਦੇਵਾਂਗੇ। ਜਿਹੜੀ ਤੁਹਾਡੀ ਆਪਣੀ ਚੁਆਇਸ ਹੋਊ ਫੈਬਰਿਕ ਦੀ, ਉਹੀ ਤੁਹਾਨੂੰ ਫੈਬਰਿਕ ਦਿੱਤੀ ਜਾਊਗੀ। ਜਿਹੜਾ ਵੀ ਤੁਹਾਨੂੰ ਜਿਵੇਂ ਪਸੰਦ ਹੋਇਆ ਸੂਟ, ਉਸ ਅਕੋਰਡਿੰਗ ਤੁਸੀਂ ਆਪਣਾ ਦੱਸ ਕੇ ਰੈਡੀ ਕਰਵਾ ਸਕਦੇ ਹੋ। ਹਾਂਜੀ ਹਾਂਜੀ ਜਿਹੜਾ ਆਪਣਾ ਇਹ ਸੂਟ ਤਿਆਰ ਹੋਇਆ ਹੈਗਾ, ਇਹ ਬਹੁਤ ਸੋਹਣਾ ਆਪਾਂ ਨੇ ਡਿਜ਼ਾਈਨਰ ਸੂਟ ਤਿਆਰ ਕਰਵਾਇਆ ਹੈਗਾ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ, ਟੈਬੀ ਸਿਲਕ ਦੀ ਫੈਬਰਿਕ ਹੈ ਇਹਦੀ ਤੇ ਆਪਣੇ ਪਿਸਤਾ ਕਲਰ ਆ ਇਹ, ਡਾਰਕ ਪਿਸਤਾ ਕਲਰ ਆ ਇਹ। ਆਪਾਂ ਡਾਰਕ ਪਿਸਤਾ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ, ਆਪਾਂ ਨੇੜੇ ਕੈਮਰਾ ਕਰਕੇ ਕੈਮਰੇ ਦੇ ਵਿੱਚ ਸਹੀ ਆ ਰਿਹਾ ਹੋਊਗਾ ਕਲਰ ਇਹ, ਬਿਲਕੁਲ ਸਹੀ ਆ ਰਿਹਾ ਕਲਰ ਇਹ ਕੈਮਰੇ ਦੇ ਵਿੱਚ। ਬਹੁਤ ਸੋਹਣਾ ਕਲਰ ਆ, ਪਿਆਰਾ ਕਲਰ ਹੈਗਾ ਇਹ ਗਰਮੀਆਂ ਵਾਲਾ, ਬਹੁਤ ਜ਼ਿਆਦਾ ਸੋਹਣਾ ਵਧੀਆ ਪਾਰਟੀ ਵੇਅਰ ਸੂਟ ਆਪਾਂ ਨੇ ਗਰਮੀਆਂ ਲਈ ਤਿਆਰ ਕਰਵਾਇਆ। ਦੇਖੋ, ਸਿੰਪਲ ਜੇ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ ਹੈਗਾ। ਵਰਕ ਇਹਦੇ ਸਿਰਫ ਆਪਾਂ ਨੂੰ ਮਿਲੂਗਾ ਬਾਟਮ ਦੇ ਉੱਪਰ। ਦੇਖੋ, ਇਹਦਾ ਸਿਰਫ ਬਾਟਮ ਦੇ ਉੱਪਰ ਇਹਦਾ ਵਰਕ ਹੋਇਆ ਹੈਗਾ ਵਾਲਾ। ਇਹਦੇ ਵਿੱਚ ਦੋ ਤਿੰਨ ਥ੍ਰੈਡ ਬਸ ਆਪਣੇ ਯੂਜ਼ ਕੀਤੇ ਨੇ, ਬਲੂ ਤੇ ਔਰੇਂਜ, ਆਪਾਂ ਦੋ ਸ਼ੇਡ ਹੀ ਇਹਦੇ ਵਿੱਚ ਤਿਆਰ ਕੀਤੇ ਨੇ, ਕਿਉਂਕਿ ਆਹ ਜਿਹੜਾ ਦੂਸਰਾ ਗਾ ਇਹਦਾ ਇਹਨਾਂ ਦੇ ਡਾਰਕ ਲਾਈਟ ਸ਼ੇਡ ਕੀਤੀ ਹੋਈ ਹੈਗੀ। ਬਾਕੀ ਆਪਾਂ ਜਿਹੜੇ ਆਹ ਜਰੀ ਵਾਲਾ ਵਰਕ ਹੀ ਹੈ ਸਾਰਾ, ਸਿਲਵਰ ਕਲਰ ਦੀ ਜਰੀ ਜਰੀ ਹੈਗੀ। ਤੇ ਹੁਣ ਸ਼ਰਟ ਦੇਖੋ, ਤੁਹਾਨੂੰ ਦਿਖਾਉਣੇ ਆਪਾਂ ਸ਼ਰਟ ਦੇ ਆਪਾਂ ਜਿਹੜੀ ਫਿਨਿਸ਼ਿੰਗ ਹੈਗੀ ਚਾਕਾਂ ਦੇ ਆਪਾਂ ਆਹ ਵਾਲੇ ਥ੍ਰੈਡ ਦੇ ਨਾਲ ਦੇਖੋ ਦਿੱਤੀ ਹੈ ਇੱਦਾਂ, ਇਹਦੇ ਨਾਲ ਸੌਰੀ ਕਲਰ ਦੇ ਨਾਲ ਜਿਹੜੀ ਆਪਾਂ ਨੇ ਸੰਤਰੀ ਰੰਗ ਦਾ ਹਨਾ, ਔਰੇਂਜ ਕਲਰ ਦਾ ਹੈਗਾ ਜਿਹੜਾ ਆਪਾਂ ਨੇ ਫਿਨਿਸ਼ਿੰਗ ਪੱਟੀ ਦਿੱਤੀ ਹੈ ਚਾਕਾਂ ਨੂੰ ਇੱਦਾਂ। ਫਿਰ ਇੱਦਾਂ ਦੇਖੋ ਇਹਦੇ ਪਿੰਟੈਕਸ ਵਗੈਰਾ ਜਿਹੜੇ ਪਾਏ ਹੋਏ ਨੇਗੇ ਆਪਾਂ ਨੇ, ਗੋਲਡਨ ਜਿਹੜੀ ਸਮੋਸਾ ਲੇਸ ਹੁੰਦੀ ਉਹਦੇ ਨਾਲ ਨੇ। ਨੈਕ ਤੇ ਉੱਪਰ ਵਰਕ ਆ ਗਿਆ ਤੇ ਬਾਹਾਂ ਦੀ ਫਿਨਿਸ਼ਿੰਗ ਦੇਖੋ ਇੱਦਾਂ ਆ ਗਈ। ਵਧੀਆ ਡਿਜ਼ਾਈਨਰ ਸੂਟ ਤੁਸੀਂ ਆਪਣੇ ਲਈ ਤਿਆਰ ਕਰਵਾਉਣਾ ਤਾਂ ਇੱਦਾਂ ਦਾ ਕਰਵਾ ਸਕਦੇ ਹੋ। ਦੇਖੋ, ਇਹ ਵਾਲਾ ਆ ਗਿਆ ਆਪਣਾ ਬਾਹਾਂ ਦਾ ਡਿਜ਼ਾਈਨ। ਇਹ ਸਾਰੀ ਆਪਣੀ ਸਟਿਚਿੰਗ ਦੁਆਰਾ ਹੀ ਕੀਤਾ ਹੋਇਆ ਕੰਮ ਹੈਗਾ। ਸ਼ਰਟ ਦੇ ਉੱਪਰ ਸਿਰਫ ਆਪਾਂ ਬਾਟਮ ਤੇ ਹੀ ਵਰਕ ਕਰਵਾਇਆ ਹੈਗਾ। ਸ਼ਰਟ ਦੇ ਉੱਪਰ ਸਾਰਾ ਆਪਣਾ ਸਟਿਚਿੰਗ ਟਾਈਮ ਹੋਇਆ ਹੋਇਆ ਜੋ ਵੀ ਹੋਇਆ ਹੋਇਆ ਹੈਗਾ। ਤੁਸੀਂ ਇੱਦਾਂ ਆਪਣਾ ਸਟਿਚਿੰਗ ਸਟਾਈਲ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ, ਇਹ ਵਾਲਾ ਜਿਹੜਾ ਸਾਰਾ ਪੈਚ ਲਗਾ ਕੇ ਆਪਣੇ ਔਰੇਂਜ ਕਲਰ ਦਾ, ਫਿਰ ਇਹਦੀ ਬਾਹਾਂ ਨੂੰ ਫਿਨਿਸ਼ਿੰਗ ਦਿੱਤੀ ਹੈ। ਤੇ ਹੁਣ ਇਹਦਾ ਦੁਪੱਟਾ ਦਿਖਾਉਣਾ ਆਪਾਂ ਤੁਹਾਨੂੰ। ਦੁਪੱਟਾ ਬਹੁਤ ਸੋਹਣਾ ਤਿਆਰ ਕਰਵਾਇਆ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਆਪਣਾ ਤੇ ਇਹਦੇ ਡਬਲ ਲੇਸ ਦੇ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ। ਦੇਖੋ ਇਹਨੂੰ, ਜਿਹੜਾ ਤਾਂ ਆਪਣੇ ਲੰਬੇ ਲੋਟ ਆਪਾਂ ਲਾਇਆ ਦੁਪੱਟੇ ਦੇ ਉੱਪਰ ਔਰੇਂਜ ਸ਼ੇਡ ਲਾਇਆ, ਤੇ ਦੂਸਰਾ ਜਿਹੜਾ ਸੈਕੰਡ ਕਲਰ ਸੀ ਇਹਦੇ ਵਿੱਚ ਬਲੂ ਕਲਰ, ਉਹ ਆਪਾਂ ਨੇ ਲੜਾਂ ਤੇ ਲਾਇਆ। ਤੇ ਬਾਕੀ ਇਹਨੂੰ ਦੋਨਾਂ ਸਾਈਡਾਂ ਤੋਂ ਆਪਾਂ ਨੇ ਸਮੋਸਾ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਦੁਪੱਟਾ ਤਿਆਰ ਹੋਇਆ ਹੈਗਾ, ਬਹੁਤ ਸੋਹਣਾ ਬਣਿਆ ਹੈਗਾ ਦੇਖੋ ਆਪਣਾ ਦੁਪੱਟਾ। ਇਦਾਂ ਦੇ ਤੁਸੀਂ ਡਿਜ਼ਾਈਨਰ ਚੀਜ਼ਾਂ ਤਿਆਰ ਕਰਵਾ ਕੇ ਲੈਣੀਆਂ ਨੇ ਤਾਂ ਆਪਣਾ ਦੱਸ ਕੇ ਹਨਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ ਜਿੱਦਾਂ ਦੀ ਆਪਾਂ ਨੇ ਸ਼ਰਟ ਤਿਆਰ ਕੀਤੀ ਆ, ਉਦਾਂ ਦਾ ਹੀ ਸਾਰਾ ਆਪਾਂ ਨੇ ਦੁਪੱਟਾ ਰੈਡੀ ਕੀਤਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਬਣਿਆ ਹੈਗਾ। ਇਹ ਪਹਿਲਾਂ ਆਪਣਾ ਕਾਫੀ ਟਾਈਮ ਹੋ ਗਿਆ, ਉਦੋਂ ਇਹੋ ਜਿਹਾ ਸੂਟ ਬਣਾਇਆ ਸੀ, ਉਹ ਆਪਾਂ ਖਾਦੀ ਕਾਟਨ ਦੇ, ਸੌਰੀ ਖਾਦੀ ਸਿਲਕ ਦੇ ਉੱਪਰ ਬਣਾਇਆ ਸੀ, ਪਿਓਰ ਖਾਦੀ ਦੇ ਉੱਪਰ ਆਪਣਾ ਉਹ ਸੂਟ ਬਣਿਆ ਹੋਇਆ ਸੀਗਾ। ਇਹ ਆਪਾਂ ਨੇ ਟੈਬੀ ਤੇ ਬਣਾਇਆ, ਟੈਬੀ ਤੇ ਵੀ ਉਹਦੀ ਓਨੀ ਹੀ ਫਿਨਿਸ਼ਿੰਗ ਆਈ ਹੈ, ਇਹ ਜਿਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਜਿਹੜੇ ਫੈਬਰਿਕ ਤੇ ਕਿਹੜੀ ਫਿਨਿਸ਼ਿੰਗ ਆਊਗੀ। ਇਹ ਤੁਸੀਂ ਜਿਹੜਾ ਵੀ ਫੈਬਰਿਕ ਤੁਸੀਂ ਲਓਗੇ ਉਹ ਤੇ ਇੰਨੀ ਹੀ ਫਿਨਿਸ਼ਿੰਗ ਮਿਲੂਗੀ ਤੁਹਾਨੂੰ ਸਾਰੇ ਤੇ। ਆਪਾਂ ਸਟਿਚਿੰਗ ਸਟਾਈਲ ਦੇ ਨਾਲ ਤੁਸੀਂ ਇੱਦਾਂ ਕੋਈ ਆਪਣਾ ਤਿਆਰ ਕਰਵਾ ਕੇ ਲੈਣਾ ਉੱਦਾਂ ਲੈ ਸਕਦੇ ਹੋ। ਦੇਖੋ ਕਾਫੀ ਸੋਹਣਾ ਡਿਜ਼ਾਈਨਰ ਸੂਟ ਆਪਣਾ ਤਿਆਰ ਹੋਇਆਗਾ, ਸੇਮ ਟੂ ਸੇਮ ਆਪਣਾ। ਹਾਂਜੀ ਦੇਖੋ ਜਿਹੜਾ ਇਹ ਸੂਟ ਆ, ਇਹ ਵੀ ਆਪਾਂ ਨੇ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ। ਗ੍ਰੀਨ ਮਹਿੰਦੀ ਕਲਰ ਹੈ ਇਹਦਾ, ਮਹਿੰਦੀ ਗ੍ਰੀਨ ਕਲਰ ਹੈਗਾ ਤੇ ਟੈਬੀ ਸਿਲਕ ਦੀ ਫੈਬਰਿਕ ਆ। ਇਹ ਵੀ ਆਪਣਾ ਸਾਰਾ ਹੈਂਡ ਵਰਕ ਦੇ ਵਿੱਚ ਹੀ ਤਿਆਰ ਹੋਇਆ ਹੈਗਾ ਸੂਟ। ਘੇਰੇ ਦੇ ਉੱਪਰ ਦੇਖੋ ਇਦਾਂ ਵਰਕ ਹੋਇਆ ਹੈ ਸਾਰਾ ਹੈਂਡ ਵਰਕ ਦੇ ਨਾਲ। ਸਿੱਪੀ ਦਾ ਜਿਹੜਾ ਵਰਕ ਜ਼ਿਆਦਾ ਹੈਗਾ ਤੇ ਜਿਹੜੀ ਆਊਟਲਾਈਨਿੰਗ ਆਪਾਂ ਨੇ ਉਹ ਮੋਤੀ ਨਾਲ ਕੀਤੀ ਹੈ। ਵਿੱਚ ਇੱਕ ਕਲਰ ਦਾ ਥ੍ਰੈਡ ਜਿਹੜਾ ਬੇਬੀ ਪਿੰਕ ਸ਼ੇਡ ਹੈਗਾ, ਉਹਦਾ ਯੂਜ਼ ਕੀਤਾ ਹੈਗਾ ਆਪਾਂ ਨੇ। ਦੇਖੋ ਇਦਾਂ ਬੂਟੀਆਂ ਆ ਜਾਣਗੀਆਂ ਸ਼ਰਟ ਦੇ ਵਿੱਚ ਤੇ ਇਹ ਵਾਲਾ ਗਲੇ ਦਾ ਵਰਕ ਹੈ। ਦੇਖੋ ਇਦਾਂ ਗਲੇ ਦਾ ਵਰਕ ਹੈ। ਦੇਖੋ ਆਊਟਲਾਈਨਿੰਗ ਸਾਰੀ ਮੋਤੀ ਨਾਲ ਹੋਈ ਹੋਈ ਹੈ, ਐਵੇਂ ਗਲੇ ਦਾ ਵਰਕ ਆ ਗਿਆ। ਤੇ ਇਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਆਹ ਵਾਲਾ ਬਾਂਹ ਦੇ ਉੱਪਰ ਵਰਕ ਹੈ, ਸਾਰੀ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ ਇਦਾਂ, ਸਾਰੀ ਬਾਂਹ ਦੇ ਉੱਪਰ ਇਦਾਂ ਵਰਕ ਹੈ। ਇਹਦੇ ਬਾਟਮ ਤੇ ਆਪਾਂ ਨੇ ਨਹੀਂ ਕਰਵਾਇਆ, ਤੁਸੀਂ ਆਪਣਾ ਐਡ ਕਰਵਾਉਣਾਗਾ ਆਹੀ ਵਰਕ ਜਿਹੜਾ ਤੁਸੀਂ ਆਪਣਾ ਬਾਟਮ ਤੇ ਐਡ ਕਰਵਾ ਸਕਦੇ ਹੋਗੇ ਸੇਮ ਆ ਬਾਂਹ ਨਾਲ ਦਾ। ਜੇਕਰ ਬੂਟੀਆਂ ਐਡ ਕਰਵਾਉਣੀਆਂ ਤਾਂ ਬੂਟੀਆਂ ਕਰਵਾ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਆ, ਆਪਣੀ ਚੋਇਸ ਦੇ ਅਕੋਰਡਿੰਗ boutique ਸੂਟ ਤਿਆਰ ਕਰਵਾ ਸਕਦੇ ਹੋ। ਦੇਖੋ ਤੁਸੀਂ ਆਪਣਾ ਸਾਰਾ ਇਦਾਂ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਸੂਟ ਹੈ ਜਿਹੜਾ ਤਿਆਰ ਹੋਇਆ ਹੋਇਆ। ਕਾਫੀ ਸੋਹਣੀ ਵਧੀਆ ਫਿਨਿਸ਼ਿੰਗ ਦੇ ਨਾਲ ਆਪਣਾ ਰੈਡੀ ਹੋਇਆ। ਹੈਂਡ ਵਰਕ ਦਾ ਸੂਟ ਆ, ਮਹਿੰਦੀ ਗ੍ਰੀਨ ਕਲਰ ਹੈਗਾ ਤੇ ਨਾਲ ਇਹਦੇ ਆਪਾਂ ਨੇ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਤਿਆਰ ਕਰਵਾਇਆ। ਦੇਖੋ ਗੋਲਡਨ ਕਲਰ ਦੇ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਤੁਸੀਂ ਆਪਣਾ ਜਿਹੜਾ ਦੁਪੱਟਾ ਹੈਗਾ ਕਮਲ ਚਨੂਨ ਦਾ, ਪਿਓਰ ਔਰਗੈਂਜਾ ਦਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰਵਾ ਸਕਦੇ ਹੋ। ਕਿਸੇ ਨੂੰ ਨਾ ਕਮਲ ਚਨੂਨ ਪਸੰਦ ਹੁੰਦਾ, ਕਿਸੇ ਨੂੰ ਔਰਗੈਂਜਾ ਪਸੰਦ ਹੁੰਦਾ, ਕਿਸੇ ਨੂੰ ਪਿਓਰ ਚਨੂਨ ਪਸੰਦ ਹੁੰਦਾ ਨਾ, ਜਿਵੇਂ ਤੁਹਾਡੀ ਚੋਇਸ ਹੁੰਦੀ ਹੈ ਉਸੇ ਅਕੋਰਡਿੰਗ ਆਪਣੀ ਚੋਇਸ ਦਾ ਫੈਬਰਿਕ ਲਗਾ ਕੇ, ਆਪਣੀ ਚੋਇਸ ਦਾ ਵਰਕ ਐਡ ਸਕਿਪ ਕਰਵਾ ਕੇ, ਹੈਵੀ ਚਾਹੁੰਦੇ ਹੋਗੇ ਤਾਂ ਆਪਣਾ ਸਾਰਾ ਹਨਾ ਬਾਟਮ ਵਗੈਰਾ ਤੇ ਵਰਕ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਲਾਈਟ ਜਿਹਾ ਵਰਕ ਕਰਵਾਉਣਾਗਾ ਤਾਂ ਆਪਣਾ ਬਾਟਮ ਤੇ ਆਪਣਾ ਨੈਕ ਵਾਲਾ ਵਰਕ ਹਨਾ ਤੁਸੀਂ ਉਹ ਕੱਟ ਕਰਵਾ ਸਕਦੇ ਹੋਗੇ। ਐਦਾਂ ਆਪਣੀ ਚੋਇਸ ਦੇ ਅਕੋਰਡਿੰਗ ਜਿਵੇਂ ਤੁਹਾਨੂੰ ਪਸੰਦ ਆ ਸੇਮ ਟੂ ਸੇਮ ਵੀ ਆਪਣਾ ਇਸੇ ਤਰ੍ਹਾਂ ਦਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਦੇਖੋ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਸੂਟ ਰੈਡੀ ਕਰਵਾਇਆ ਪਿਓਰ ਕਰੇਪ ਦੀ ਫੈਬਰਿਕ ਦੇ ਉੱਪਰ। ਇਹ ਇਹ ਆਪਣਾ ਹੈਂਡ ਵਰਕ ਦੇ ਵਿੱਚ ਹੀ ਰੈਡੀ ਕਰਵਾਇਆ। ਟਾਈ ਡਾਈ ਤੇ ਹੈਂਡ ਵਰਕ ਦੇਖੋ ਆਪਣਾ ਮਿਕਸ ਹੈਗਾ। ਤੁਹਾਨੂੰ ਸਾਰਾ ਆਪਾਂ ਸਮਝਾਉਣੇ ਆਂਗੇ ਕਿੱਦਾਂ ਕਿੱਦਾਂ ਆਪਾਂ ਨੇ ਰੈਡੀ ਕਰਵਾਇਆ ਹੈਗਾ।
ਹੈਂਡ ਵਰਕ ਦੇ ਨਾਲ ਰੈਡੀ ਹੋਇਆ ਵੈਸੇ ਆਪਣਾ ਸਾਰਾ ਸੂਟ ਇਹ। ਪਹਿਲਾਂ ਆਪਾਂ ਨੇ ਦੇਖੋ ਆਹ ਸ਼ਰਟ ਦਾ ਕੱਪੜਾ ਤੇ ਆਹ ਆਪਾਂ ਨੇ ਟਾਈ ਡਾਈ ਕਰਵਾ ਆਪਾਂ ਡਾਈ ਕਰਵਾਇਆ ਹੈਗਾ। ਦੇਖੋ ਸ਼ਰਟ ਵੀ ਆਪਣੀ ਡਾਈ ਹੋਈ ਹੋਈ ਹੈ ਕਰੇਪ ਦੇ ਵਿੱਚ। ਫਿਰ ਆਪਾਂ ਨੇ ਇਹਦਾ ਵਰਕ ਕਰਵਾਇਆ, ਦੇਖੋ ਪੈਚ ਲਗਾ ਕੇ, ਜਿਹੜਾ ਆਪਣਾ ਪੈਚ ਹੈ ਤਿੰਨ ਕਲਰਾਂ ਦਾ ਲੱਗਿਆ ਹੋਇਆ ਹੈਗਾ। ਫਿਰ ਇਹਦੇ ਉੱਪਰ ਸਾਰੀ ਆਊਟਲਾਈਨਿੰਗ ਹੈਂਡ ਵਰਕ ਦੇ ਨਾਲ ਹੋਈ ਹੋਈ ਹੈ। ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਦੇਖੋ, ਆਪਾਂ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਪੂਰਾ ਹੈਵੀ ਸੂਟ ਆਪਣਾ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈ। ਦੇਖੋ ਇਹ ਇਦਾਂ ਕਾਫੀ ਸੋਹਣਾ ਖੂਬਸੂਰਤ ਆਪਣਾ ਸਾਰੀ ਜਿਹੜੀ ਸ਼ਰਟ ਦਾ ਪੱਲਾ ਹੈਗਾ ਆਪਣੀ ਹਿੱਪ ਤੱਕ ਹਨਾ, ਸਾਰਾ ਇਹ ਵਰਕ ਹੈ ਜਿਹੜਾ ਪੂਰਾ ਭਰਿਆ ਭਰਿਆ ਸ਼ਰਟ ਹੋ ਗਈ ਆਪਣੀ। ਵਿੱਚ ਸਿੱਪੀ ਸਾਰਾ ਮੋਤੀ ਸਾਰੇ ਆਪਣਾ ਜਿਹੜਾ ਦਬਕਾ ਵਗੈਰਾ ਯੂਜ਼ ਕੀਤਾ ਇਹਦੇ ਵਿੱਚ, ਸਾਰਾ ਹੈਂਡ ਵਰਕ ਦੇ ਨਾਲ ਆਪਾਂ ਨੇ ਜਿਹੜੀ ਪੈਚ ਲਗਾ ਕੇ ਵਰਕ ਕੀਤਾ ਹੈਗਾ। ਇਹਦੇ ਗਲੇ ਦੇ ਉੱਪਰ ਵੀ ਇਦਾਂ ਵਰਕ ਆਊਗਾ, ਦੇਖੋ ਗਲੇ ਦੇ ਉੱਪਰ ਆਹ ਵਾਲਾ ਵਰਕ ਆ ਜੂ ਇਦਾਂ। ਕਾਫੀ ਸੋਹਣਾ ਆਪਣਾ ਸੂਟ ਤਿਆਰ ਹੋਇਆ। ਬਾਹਾਂ ਦੇ ਉੱਪਰ ਦੇਖੋ ਇਦਾਂ ਵਰਕ ਆ ਜੂਗਾ ਪੈਚ ਲੱਗ ਕੇ, ਆਹ ਵਾਲਾ ਬਾਹਾਂ ਦੇ ਉੱਪਰ ਵਰਕ ਆ ਜੂਗਾ। ਕਾਫੀ ਸੋਹਣਾ ਦੇਖੋ ਆਪਣਾ ਜਿਹੜਾ ਸੂਟ ਹੈ ਇਹ ਤਿਆਰ ਹੋਇਆ। ਤੇ ਉਸ ਤੋਂ ਬਾਅਦ ਦੇਖੋ ਆਪਣੀ ਜਿਹੜੀ ਬਾਟਮ ਆਗੀ, ਬਾਟਮ ਦੇ ਵਿੱਚ ਆਪਾਂ ਟਾਈ ਡਾਈ ਰੱਖੀ ਹੈ। ਦੇਖੋ ਸਾਰੀ ਜਿੰਨੇ ਕਲਰਾਂ ਦਾ ਆਪਾਂ ਨੇ ਪੈਚ ਲਗਾਇਆ ਓਨੇ ਕਲਰਾਂ ਦੀ ਸਾਰੀ ਬਾਟਮ ਦੇ ਵਿੱਚ ਟਾਈ ਡਾਈ ਬਾਟਮ ਮਿਲੂਗੀ ਆਪਾਂ ਨੂੰ ਸਾਰੀ। ਦੇਖੋ ਇਹ ਵਾਲੀ ਟਾਈ ਡਾਈ ਬਾਟਮ ਮਿਲੂਗੀ। ਇੱਕ ਸੂਟ ਤੁਹਾਨੂੰ ਆਪਾਂ ਹੋਰ ਦਿਖਾ ਦਾਂਗੇ। ਪਹਿਲਾਂ ਆਪਾਂ ਨੇ ਮੋਰਾਂ ਵਾਲਾ ਸੂਟ ਵੀ ਦੋ ਤਿੰਨ ਆਪਣੇ ਸੂਟ ਰੈਡੀ ਹੋਏ ਸੀਗੇ। ਇਹ ਡਿਜ਼ਾਈਨਿੰਗ ਆਪਾਂ ਨੇ ਚੇਂਜ ਕਰਵਾਤੀ। ਦੇਖੋ ਸਾਰਾ ਵਰਕ ਵਗੈਰਾ ਸਾਰਾ ਉਦਾਂ ਹੀ ਹੈ, ਪੈਚ ਵਗੈਰਾ ਸਾਰੇ ਉਦਾਂ ਲੱਗੇ ਹੋਏ ਨੇਗੇ, ਬਸ ਉਹਦੇ ਮੋਰ ਬਣੇ ਹੋਏ ਸੀਗੇ, ਇਹਦੇ ਆਪਣੇ ਇਦਾਂ ਫਲਾਰ ਬਣੇ ਹੋਏ ਨੇਗੇ। ਪਹਿਲਾਂ ਵੀ ਆਪਾਂ ਨੇ ਇਦਾਂ ਟਾਈ ਡਾਈ ਸਲਵਾਰ ਦੇ ਨਾਲ ਤਿਆਰ ਕਰਵਾਇਆ ਸੀ। ਦੇਖੋ ਦੁਪੱਟਾ ਵੀ ਸਾਰਾ ਇਹਦਾ ਟਾਈ ਡਾਈ ਹੈਗਾ, ਸਾਰਾ ਦੁਪੱਟਾ ਦੇਖੋ ਟਾਈ ਡਾਈ ਹੈਗਾ ਇਦਾਂ ਐਵੇਂ ਦੁਪੱਟਾ ਸਾਰਾ ਇਦਾਂ ਰੈਡੀ ਹੋਇਆ ਹੈਗਾ ਤੇ ਮੋਤੀਆਂ ਵਾਲੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਆਪਣਾ ਸੂਟ ਦੇਖੋ ਬਣ ਕੇ ਤਿਆਰ ਹੋਇਆ, ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਫੁੱਲ ਪਾਰਟੀ ਵੀਅਰ ਸੂਟ ਆਪਣਾ ਰੈਡੀ ਹੋਇਆ ਹੈਗਾ। ਤੁਸੀਂ ਐਦਾਂ ਦੀ ਚੀਜ਼ ਵੀ ਡਿਜ਼ਾਈਨਰ ਦੀ ਲੁੱਕ ਵਾਲੀ ਤਿਆਰ ਕਰਵਾ ਸਕਦੇ ਹੋ। ਦੇਖੋ ਜੇ ਆਪਾਂ ਪਲੇਨ ਦੇ ਉੱਪਰ ਵਰਕ ਦੇ ਨਾਲੋਂ ਹਨਾ, ਦੇਖੋ ਕਿੰਨਾ ਸੋਹਣਾ ਆਪਣਾ ਸੂਟ ਬਣਿਆਗਾ ਇਹ। ਨਾਲ ਤਾਂ ਆਪਣੀ ਵਧੀਆ ਡਿਜ਼ਾਈਨਰ ਲੁੱਕ ਦੇ ਰਿਹਾ ਹੈਗਾ ਤੇ ਨਾਲ ਦੇਖੋ ਆਪਣਾ ਸਾਰਾ ਫੁੱਲ ਪਾਰਟੀ ਵੀਅਰ ਹੈਂਡ ਵਰਕ ਦਾ ਸੂਟ ਤਿਆਰ ਹੋਇਆ ਵਧੀਆ ਹਾਂ, ਡਿਫਰੈਂਟ ਜੀ ਲੁੱਕ ਦੇ ਨਾਲ ਤੁਸੀਂ ਐਦਾਂ ਵੀ ਆਪਣੇ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਪੈਚਾਂ ਦੇ ਕਲਰ ਵਗੈਰਾ ਹਨਾ, ਆਪਣਾ ਵਰਕ ਕੋਈ ਡਿਫਰੈਂਟ ਕਰਵਾਉਣਾਗਾ, ਜਿਵੇਂ ਪਹਿਲਾਂ ਵਾਲੇ ਤੇ ਸਾਡੇ ਤੁਸੀਂ ਜੇ ਲਗਾਤਾਰ ਵੀਡੀਓ ਦੇਖਦੇ ਹੋ ਮੋਰ ਬਣੇ ਹੋਏ ਸੀ ਐਦਾਂ, ਤੁਸੀਂ ਉਦਾਂ ਵੀ ਆਪਣਾ ਹਨਾ ਕੋਈ ਚੀਜ਼ ਜਿਵੇਂ ਤੁਹਾਨੂੰ ਸਾਨੂੰ ਦੱਸ ਕੇ ਉਹ ਤਿਆਰ ਕਰਵਾ ਕੇ ਲੈ ਸਕਦੇ ਹੋ ਡਿਫਰੈਂਟ ਸਟਾਈਲ ਦੇ ਨਾਲ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਜਿਹੜੀ ਡਿਟੇਲ ਆ ਗਈ ਵਰਕ ਦੀ, ਫੈਬਰਿਕ ਦੀ, ਕਿਵੇਂ ਚੇਂਜ ਕਰਨਾਗਾ, ਕਿਵੇਂ ਐਡ ਕਰਨਾ, ਸਕਿਪ ਕਰਨਾ ਹਨਾ, ਕਲਰ ਕਿੱਦਾਂ ਦੇ ਤੁਸੀਂ ਇਹਨਾਂ ਵਿੱਚ ਲੈ ਸਕਦੇ ਹੋ ਜਾਂ ਕਿਵੇਂ ਹਨਾ, ਕਿਹੜੇ ਆਪਣੇ ਕੋਲ ਅਵੇਲੇਬਲ ਨੇ, ਕਿਹੜੇ ਨਹੀਂ ਹੈਗੇ ਹਨਾ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਉਹਨਾਂ ਵਿੱਚੋਂ ਜਿਵੇਂ ਤੁਹਾਡੀ ਚੁਆਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।